ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਜੀ ਉਹਦੇ 'ਤੇ। ਅਸੀਂ ਤਾਂ ਸਿਰਫ ਇਹੀ ਚਾਹੁੰਦੇ ਹਾਂ ਵੀ ਸਾਡੀ ਕੁੜੀ ਨੂੰ ਇਨਸਾਫ ਮਿਲੇ, ਮੇਰੀ ਭੈਣ ਨੂੰ, ਠੀਕ ਹੈ। ਕੱਲੀ ਕੱਲੀ ਉਹ ਕਮਾਉਣ ਵਾਲੀ ਸੀ ਘਰ 'ਚ।
ਐਤਵਾਰ ਸਵੇਰੇ ਨਾਭਾ ਜੇਲ੍ਹ ਬ੍ਰੇਕ ਕਾਂਡ ਤੋਂ ਬਾਅਦ ਗੈਂਗਸਟਰਾਂ ਦੇ ਭੁਲੇਖੇ ਪੁਲਿਸ ਦੀ ਗੋਲੀ ਦਾ ਸ਼ਿਕਾਰ ਹੋਈ ਨੇਹਾ ਸ਼ਰਮਾ ਆਪਣੇ ਨਾਲ ਆਪਣੇ ਪਰਿਵਾਰ ਦੀ ਰੋਜ਼ੀ-ਰੋਟੀ ਦਾ ਸਾਧਨ ਵੀ ਲੈ ਗਈ। ਪਿਤਾ ਦੀ ਮੌਤ ਤੋਂ ਬਾਅਦ ਨੇਹਾ ਹੀ ਆਪਣੇ ਪਰਿਵਾਰ ਦਾ ਇਕਲੌਤਾ ਸਹਾਰਾ ਸੀ, ਜੋ ਆਰਕੈਸਟਰਾ ਦਾ ਕੰਮ ਕਰਕੇ ਆਪਣੇ ਪਰਿਵਾਰ ਦਾ ਢਿੱਡ ਪਾਲ ਰਹੀ ਸੀ। ਪਰ ਭੁਲੇਖੇ 'ਚ ਵੱਜੀ ਪੁਲਿਸ ਦੀ ਇੱਕ ਗੋਲੀ ਕੁਝ ਹੀ ਪਲਾਂ 'ਚ ਇਸ ਪਰਿਵਾਰ ਦਾ ਸਭ ਕੁਝ ਖੋਹ ਕੇ ਲੈ ਗਈ।
ਸਮਾਣਾ ਵਿਖੇ ਪੁਲਿਸ ਦੀ ਫਾਇਰਿੰਗ ਦਾ ਸ਼ਿਕਾਰ ਹੋਈ ਨੇਹਾ ਦੇ ਘਰ ਅਸੀਂ ਅੱਜ ਹੈਗੇ ਹਾਂ ਤੇ ਇੱਕ ਸਵਾਲ ਖੜਾ ਹੋ ਰਿਹਾ ਹੈ ਕਿ ਜੋ ਸਰਕਾਰ ਨੇ ਮਦਦ ਕੀਤੀ ਹੈ ਕਿ ਉਹ ਇਨਫ ਹੈ। ਅਸੀਂ ਅੱਜ ਉਹਨਾਂ ਦੇ ਪਰਿਵਾਰ ਦੇ ਵਿੱਚ ਵੀ ਹਾਂ ਤੇ ਕੁਝ ਜਿਹੜੇ ਰਿਸ਼ਤੇਦਾਰ ਅਤੇ ਸਕੇ ਸੰਬੰਧੀ ਜਿਹੜੇ ਨੇ ਉਹ ਵੀ ਆਏ ਹੋਏ ਨੇ, ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ।
ਕਿਰਾਏ ਦੇ ਮਕਾਨ ਦੇ ਵਿੱਚ ਧੱਕੇ ਖਾ ਰਹੀ ਸੀ ਹੁਣ ਤੱਕ। 6-7 ਸਾਲ ਪਹਿਲਾਂ ਦਾ ਸੁਪਨਾ ਸੀ ਮੈਂ ਆਪਣਾ ਘਰ ਬਣਾਉਂਗੀ। ਸਾਲ ਡੇਢ ਸਾਲ ਪਹਿਲਾਂ ਹੁਣ ਆਪਣਾ ਘਰ ਬਣਾਇਆ ਸੀ। 3 ਮਹੀਨੇ ਇਸ ਘਰ ਦੇ ਵਿੱਚ ਨਹੀਂ ਰਹੀ ਉਹ। 3 ਮਹੀਨੇ ਪਹਿਲਾਂ ਇਹ ਘਰ ਦੀ ਉਹਨੇ ਆਪਣੀ ਓਪਨਿੰਗ ਕੀਤੀ ਸੀ। ਘਰ ਵੀ ਦੇਖ ਲਓ, ਪੂਰਾ ਤਿਆਰ ਨਹੀਂ ਹੋਇਆ ਹੈਗਾ ਇਹ ਘਰ ਅਜੇ ਤੱਕ। ਇਹ ਘਰ ਵੀ, ਇਹ ਪਲਾਟ ਲੋਨ ਤੇ ਹੈ, ਸਾਰਾ ਕੁਝ। ਇਹ ਘਰ ਕੇ ਪੈਸੇ ਕਰਜ਼ਾ ਚੱਕ ਕੇ ਬਣਾਇਆ ਵੀ ਚਲੋ ਮੈਂ ਹੌਲੀ ਹੌਲੀ ਉਤਾਰ ਦਾਂਗੀ, ਠੀਕ ਹੈ ਜੀ। ਪਰ ਉਹ ਹੁਣ ਆਪ ਹੀ ਨਹੀਂ ਰਹੀ, ਉਤਾਰੇਗਾ ਕੌਣ ਇੱਥੇ?
ਮੈਨੂੰ ਤਾਂ ਕੁਛ ਵੀ ਨਹੀਂ ਕੱਲ ਪਤਾ ਲੱਗਿਆ, ਇਹ ਸਾਫ਼ ਸੀ ਬਾਤ ਹੈ। ਮੈਨੂੰ ਨਹੀਂ ਕੁਛ ਵੀ ਲੱਗਿਆ। ਜੋ ਕਹਿ ਰਹੇ ਹੈ ਕਿ ਕੀ ਕਹਿ ਰਹੇ ਨੇ ਕੀ ਨਹੀਂ, ਮੈਨੂੰ ਕੋਈ ਉਹ ਨਹੀਂ ਹੈ, ਕੁਛ ਵੀ ਨਹੀਂ ਪਤਾ ਮੈਨੂੰ ਤਾਂ। ਮੈਂ ਜਿਵੇਂ ਕਹਿ ਰਹੀ, ਜਦੋਂ ਸਾਡੇ ਹੱਥ 'ਚ ਕੁਛ ਆਏਗਾ ਜਾਂ ਕੁਛ ਕਰਨਗੇ ਤਾਂ ਸਾਨੂੰ ਪਤਾ ਲੱਗੇਗਾ ਵੀ ਸਾਡੇ ਲਈ ਕੁਛ ਕਰਿਆ ਸਰਕਾਰ ਨੇ, ਠੀਕ ਹੈ ਜੀ।
ਨੇਹਾ ਨੇ ਆਪ ਮਿਹਨਤ ਕਰਕੇ ਇਸ ਘਰ ਨੂੰ ਖੜਾ ਕੀਤਾ, ਆਪਣੇ ਪਰਿਵਾਰ ਨੂੰ ਖੜਾ ਕੀਤਾ ਤੇ ਉਸ ਦੀ ਕਮੀ ਨੂੰ ਭੁੱਲਿਆ ਨਹੀਂ ਜਾ ਸਕਦਾ। ਇੰਦਰਜੀਤ ਬਖਸ਼ੀ, Jagbani ਟੀਵੀ ਲਈ।